ਬਸ ਤੁਸੀਂ ਐਂ ਕਹਿ ਲਓ ਜੀ, ਸਬਰ ਦਾ ਬੰਨ੍ਹ ਹੀ ਟੁੱਟ ਗਿਆ। ਦੇਖੋ, ਬਹੁਤ ਲੰਬਾ ਟਾਈਮ ਹੋ ਗਿਆ, ਹੁੰਦਾ ਵੀ ਸਾਲ 6 ਮਹੀਨੇ ਸਰਕਾਰ ਨੂੰ ਟਾਈਮ ਦੇਣਾ, ਪਰ ਇਹਦਾ ਮਤਲਬ ਇਹ ਨਹੀਂ ਕਿ ਸਰਕਾਰ ਬਿਲਕੁਲ ਹੀ ਬੋਲੀ ਹੋ ਜੇ, ਜੇ ਬੋਲ ਨਹੀਂ ਰਹੇ ਤੇ ਧਿਆਨ ਹੀ ਨਾ ਦੇਵੇ। ਸੈਕਟਰੀਏਟ ਕਦੋਂ ਸਾਂਝੇ ਮੁਲਾਜ਼ਮ ਮੰਚ ਦੀ ਸਥਾਪਨਾ ਮੁੜ ਤੋਂ ਕਰੇ। ਸੋ ਉਹ ਅਸੀਂ ਇੱਕ ਲੰਬੀਆਂ ਮੀਟਿੰਗਾਂ ਕੀਤੀਆਂ, ਪਿਛਲੇ ਕਾਫੀ ਦਿਨਾਂ ਤੋਂ ਮੀਟਿੰਗਾਂ ਚੱਲ ਰਹੀਆਂ, ਪ੍ਰੈਸ ਨੋਟ ਵੀ ਜਾਰੀ ਹੋ ਰਹੇ ਸੀਗੇ। ਉਹ ਇਹ ਇੱਕ ਸਾਡੀ ਲਾਮਬੰਦੀ ਸੀਗੀ ਜਾਂ ਕਹਿ ਲਓ ਵੀ ਇੱਕ ਚੇਤਨਾ ਪ੍ਰੋਗਰਾਮ ਸੀਗਾ।
ਏਕਾ ਤਾਂ ਚਲੋ ਨਜ਼ਰ ਆ ਰਿਹਾ, ਪਰ ਫਿਰ ਵੀ ਸਰਕਾਰ ਜਮਾਂ ਬਿਲਕੁਲ ਜਦੋਂ ਟੈਨਿਓਰ ਖਤਮ ਹੋਣ ਵਾਲਾ ਹੁੰਦਾ ਉਦੋਂ ਹੀ ਸੀਰੀਅਸ ਲੈਂਦੀ ਜਿਹੜੀ।
ਹੁਣ ਅਸੀਂ ਇੱਕ ਐਲਾਨ ਕਰਤਾ ਕਿ ਉਸ ਤੋਂ 10 ਗੁਣਾ ਵੱਧ ਇਕੱਠ ਕਰਕੇ ਇਹ ਸਰਕਾਰ ਨੂੰ ਨੇਸਤੋ ਨਾਬੂਦ ਕਰ ਦਾਂਗੇ। ਸੋ ਹੁਣ ਉਹਨਾਂ ਨੇ ਫੇਰ ਵਾਅਦੇ ਕਰਨੇ, ਪੁਰਾਣੇ ਪੂਰੇ ਨਹੀਂ ਹੋਏ ਤੇ ਅਸੀਂ ਉਨੀ ਦੇਰ ਇਹਨਾਂ ਦਾ ਪਿੱਛਾ ਨਹੀਂ ਛੱਡਣਾ।
babushahi ਦੇਖ ਰਹੇ ਹੋ ਤੁਸੀਂ, ਪੰਜਾਬ ਸੈਕਟਰੀਏਟ ਦੇ ਮੁਲਾਜ਼ਮਾਂ ਵੱਲੋਂ ਫੇਰ ਤੋਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਰੈਲੀਆਂ ਦੀ ਜਿਹੜੀ ਸ਼ੁਰੂਆਤ ਆ ਹੋ ਚੁੱਕੀ ਹੈ। ਅੱਜ ਅਸੀਂ ਮਿੰਨੀ ਸੈਕਟਰੀਏਟ ਆ ਜਿਹੜਾ ਸੈਕਟਰ 9 ਵਿਖੇ ਉੱਥੇ ਪਹੁੰਚੇ, ਜਿੱਥੇ ਮੁਲਾਜ਼ਮਾਂ ਨੇ ਵੱਡਾ ਇਕੱਠ ਕਰਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ, ਆਪਣੀਆਂ ਮੰਗਾਂ ਨੂੰ ਲੈ ਕੇ ਪਿੱਟ ਸਿਆਪਾ ਵੀ ਕੀਤਾ ਸਰਕਾਰ ਦੇ ਖਿਲਾਫ ਤੇ ਨਾਲ ਹੀ ਆਉਣ ਵਾਲੇ ਦਿਨਾਂ 'ਚ ਵੱਡੇ ਜਿਹੜੇ ਐਕਸ਼ਨ ਨੇ ਉਹ ਕਰਨ ਦਾ ਐਲਾਨ ਕੀਤਾ। ਗੱਲਬਾਤ ਕਰਾਂਗੇ, ਸਾਡੇ ਨਾਲ ਮੁਲਾਜ਼ਮ ਆਗੂ ਮੌਜੂਦ ਨੇ। ਸੁਖਚੈਨ ਸਿੰਘ ਖਹਿਰਾ ਤੋਂ ਪਹਿਲਾਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਸੰਘਰਸ਼ ਦੀ ਜਿਹੜੀ ਸ਼ੁਰੂਆਤ ਹੋਈ ਹੈ। ਖਹਿਰਾ ਸਾਹਿਬ, ਕਾਫੀ ਦਿਨਾਂ ਤੋਂ ਸ਼ਾਂਤ ਸੀ ਮੁਲਾਜ਼ਮ, ਲੱਗਦਾ ਵੀ ਇਲੈਕਸ਼ਨ ਉਧਰੋਂ ਆ ਰਹੇ ਨੇ ਤੇ ਸ਼ਾਇਦ ਇਸੇ ਕਰਕੇ ਤੁਸੀਂ ਕਰ ਰਹੇ ਹੋ ਜਾਂ ਵੈਸੇ ਹੀ ਤੁਹਾਡਾ ਸਬਰ ਦਾ ਬੰਨ੍ਹ ਹੀ ਟੁੱਟ ਗਿਆ?
ਬਸ ਤੁਸੀਂ ਐਂ ਕਹਿ ਲਓ ਜੀ, ਸਬਰ ਦਾ ਬੰਨ੍ਹ ਹੀ ਟੁੱਟ ਗਿਆ। ਦੇਖੋ, ਬਹੁਤ ਲੰਬਾ ਟਾਈਮ ਹੋ ਗਿਆ, ਹੁੰਦਾ ਵੀ ਸਾਲ 6 ਮਹੀਨੇ ਸਰਕਾਰ ਨੂੰ ਟਾਈਮ ਦੇਣਾ, ਪਰ ਇਹਦਾ ਮਤਲਬ ਇਹ ਨਹੀਂ ਕਿ ਸਰਕਾਰ ਬਿਲਕੁਲ ਹੀ ਬੋਲੀ ਹੋ ਜੇ, ਜੇ ਬੋਲ ਨਹੀਂ ਰਹੇ ਤੇ ਧਿਆਨ ਹੀ ਨਾ ਦੇਵੇ। ਸੋ ਸਰਕਾਰ ਹੁਣ ਜਿਹੜੀ ਇਹ ਬੋਲੀ ਹੈ, ਇਹਨੇ ਥੋੜ੍ਹੇ ਬਹੁਤੇ ਬੋਲਾਂ ਨਾਲ, ਥੋੜ੍ਹੀ ਬਹੁਤੀ ਆਵਾਜ਼ ਨਾਲ ਜਾਗਣਾ ਵੀ ਨਹੀਂ। ਸੋ ਅੱਜ ਇੱਕ ਬਹੁਤ ਵੱਡਾ ਤੁਸੀਂ ਦੇਖਿਆ ਲਾਮਿਸਾਲ ਅਸੀਂ ਰੈਲੀ ਕੀਤੀ ਆ। ਇੱਕ ਇੱਕ ਬੰਦਾ ਜਿਹੜਾ ਸੀਗਾ ਉਹ ਦਫ਼ਤਰ ਤੋਂ ਬਾਹਰ ਨਿਕਲ ਕੇ 10:30 ਵਜੇ ਤੋਂ ਇੱਥੇ ਅਸੀਂ ਬੈਠੇ ਹਾਂ। ਸੋ ਕੰਮ ਧੰਦਾ ਬਿਲਕੁਲ ਅਸੀਂ ਬੰਦ ਕੀਤਾ ਹੋਇਆ ਸੀਗਾ, ਸਰਕਾਰ ਨੂੰ ਦੱਸਣ ਲਈ ਵੀ ਸਾਨੂੰ ਬੁਲਾ ਲਓ, ਘੱਟੋ ਘੱਟ ਮੀਟਿੰਗਾਂ ਦਾ ਦੌਰ ਚਲਾ ਲਓ। ਸੋ ਪੰਜਾਬ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਉਹ ਫਿਰ ਇੱਕ ਵਾਰ ਇਕੱਠੀਆਂ ਹੋ ਰਹੀਆਂ ਨੇ। ਸੋ ਵੇਟ ਕਰ ਰਹੇ ਨੇ ਵੀ ਸੈਕਟਰੀਏਟ ਕਦੋਂ ਬਾਹਰ ਨਿਕਲੇ ਤੇ ਸੈਕਟਰੀਏਟ ਕਦੋਂ ਸਾਂਝੇ ਮੁਲਾਜ਼ਮ ਮੰਚ ਦੀ ਸਥਾਪਨਾ ਮੁੜ ਤੋਂ ਕਰੇ। ਸੋ ਉਹ ਅਸੀਂ ਇੱਕ ਲੰਬੀਆਂ ਮੀਟਿੰਗਾਂ ਕੀਤੀਆਂ, ਪਿਛਲੇ ਕਾਫੀ ਦਿਨਾਂ ਤੋਂ ਮੀਟਿੰਗਾਂ ਚੱਲ ਰਹੀਆਂ, ਪ੍ਰੈਸ ਨੋਟ ਵੀ ਜਾਰੀ ਹੋ ਰਹੇ ਸੀਗੇ।
ਤੇ ਉਹਦੇ ਵਿੱਚ ਇੱਕ ਪੂਰੀ ਪਲਾਨਿੰਗ ਕਰ ਲਿਆ, ਜਿਹਦੇ ਵਿੱਚ ਪੂਰੀ ਲੌਂਗ ਪਲਾਨਿੰਗ ਇਸ ਸਾਲ ਦੇ ਦਸੰਬਰ ਤੱਕ ਦੀ ਵੀ ਕਦੋਂ ਕੀ ਕਰਨਾ, ਕੀ ਨਹੀਂ ਕਰਨਾ। ਸੋ ਇਹ ਇੱਕ ਸਾਡੀ ਲਾਮਬੰਦੀ ਸੀਗੀ ਜਾਂ ਕਹਿ ਲਓ ਵੀ ਇੱਕ ਚੇਤਨਾ ਪ੍ਰੋਗਰਾਮ ਸੀਗਾ, ਜਿਹੜਾ ਇਹ ਚੇਤਨਾ ਪ੍ਰੋਗਰਾਮ ਹੁਣ 18 ਤਰੀਕ ਤੋਂ ਬਾਅਦ ਡਾਇਰੈਕਟੋਰੇਟਾਂ ਦੇ ਵਿੱਚ ਸ਼ੁਰੂ ਕੀਤਾ ਜਾਏਗਾ। ਇਸ ਤੋਂ ਕੱਲ੍ਹ ਨੂੰ ਜਿਹੜਾ ਮਿੰਨੀ ਮੇਨ ਸੈਕਟਰੀਏਟ 'ਚ 17, 16, 17 ਨੂੰ ਫੇਰ ਐਵੇਂ ਕੀਤਾ ਜਾਏਗਾ। ਉਸ ਉਪਰੰਤ 18 ਨੂੰ ਇੱਕ ਮਹਾ ਰੈਲੀ ਜਿਹੜੀ ਹੈ ਜਿੰਨੇ ਵੀ ਬਿਲਡਿੰਗ ਦੇ ਵਿੱਚ ਦਫ਼ਤਰ ਆ ਸਾਰਿਆਂ ਦੀ ਕੀਤੀ ਜਾਏਗੀ। ਉਸ ਉਪਰੰਤ ਡਾਇਰੈਕਟੋਰੇਟ ਵੱਲ ਨੂੰ ਜਿਹੜਾ ਮੋੜਾ ਕੱਟ ਲਿਆ ਜਾਏਗਾ ਤੇ ਉਸ ਉਪਰੰਤ ਪੂਰਾ ਪੰਜਾਬ ਇੱਕ ਪਲੇਟਫਾਰਮ ਤੇ ਲਿਆ ਕੇ, ਜਿਵੇਂ ਅਸੀਂ ਕੈਪਟਨ ਸਰਕਾਰ ਨੂੰ ਚੈਲੰਜ ਕੀਤਾ ਸੀ ਲੱਖਾਂ ਦਾ ਇਕੱਠ ਕਰਕੇ ਤੁਹਾਡੀਆਂ ਜਿਹੜੀਆਂ ਨੀਹਾਂ ਹਿਲਾਵਾਂਗੇ, ਹੁਣ ਅਸੀਂ ਇੱਕ ਐਲਾਨ ਕਰਤਾ ਕਿ ਉਸ ਤੋਂ 10 ਗੁਣਾ ਵੱਧ ਇਕੱਠ ਕਰਕੇ ਇਸ ਸਰਕਾਰ ਨੂੰ ਨੇਸਤੋ ਨਾਬੂਦ ਕਰ ਦਾਂਗੇ। ਇਹ ਭੁੱਲ ਜਾਏਗੀ ਕਿ ਕਿਸੇ ਨਾਲ ਪੰਗਾ ਲੈ ਲਿਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜੋ ਵੀ ਮਾੜੀ ਜਿਹੀ ਆਵਾਜ਼ ਉਠਾਉਂਦਾ, ਚਾਹੇ ਉਹ ਕਿਸਾਨ ਤੇ ਚਾਹੇ ਉਹ ਮੁਲਾਜ਼ਮ, ਇਹ ਉਸੇ ਸਮੇਂ ਉਹਦੇ ਵਿਰੁੱਧ ਚਿੱਠੀ ਪੱਤਰ ਜਿਹੜੇ ਸ਼ੁਰੂ ਕਰ ਦਿੰਦੇ ਨੇ। ਸੋ ਅਸੀਂ ਆਪਣੇ ਮੁਲਾਜ਼ਮਾਂ ਨੂੰ ਇਹੀ ਤਿਆਰ ਕਰ ਰਹੇ ਹਾਂ ਵੀ ਡਰੋ ਨਾ, ਜੋ ਸਰਕਾਰ ਕਰਦੀ ਉਹਨੂੰ ਕਰਨ ਦਿਓ, ਤੇ ਜੇ 5, 7, 10 ਦਿਨਾਂ ਦੀ ਤਨਖਾਹ ਕੱਟ ਕੇ ਸਾਨੂੰ ਸਾਡਾ ਪੂਰਾ ਡੀਏ ਲੱਖਾਂ ਰੁਪਏ ਮਿਲਦੇ ਆ, ਸਾਨੂੰ ਪੂਰੀਆਂ ਤਨਖਾਹਾਂ ਮਿਲਦੀਆਂ, ਸਾਨੂੰ ਪੂਰੀਆਂ ਪੈਨਸ਼ਨਾਂ ਮਿਲਦੀਆਂ, ਸਾਨੂੰ ਪੂਰੇ ਭੱਤੇ ਮਿਲਦੇ ਆ, ਤੇ ਫਿਰ ਕਿਉਂ ਅਸੀਂ ਬੈਠੀਏ, ਕਿਉਂ ਡਰੀਏ ਇਹਨਾਂ ਤੋਂ? ਸੋ ਡਰਨਾ ਉਹਨਾਂ ਨੂੰ ਚਾਹੀਦਾ, ਕਿਉਂਕਿ ਉਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਉਹ ਗੌਰਮੈਂਟ ਜਿਹੜੀ ਆ ਫਾਰਮ ਕੀਤੀ ਆ, ਤੇ ਅਸੀਂ ਇੱਧਰ ਵੀ ਉਹਨਾਂ ਨਾਲ ਵਾਅਦੇ ਕੀਤੇ ਸੀਗੇ। ਸੋ ਹੁਣ ਉਹਨਾਂ ਨੇ ਫੇਰ ਵਾਅਦੇ ਕਰਨੇ, ਪੁਰਾਣੇ ਪੂਰੇ ਨਹੀਂ ਹੋਏ ਤੇ ਅਸੀਂ ਉਨੀ ਦੇਰ ਇਹਨਾਂ ਦਾ ਪਿੱਛਾ ਨਹੀਂ ਛੱਡਣਾ। ਸੋ ਕੱਲੀ ਲੁਧਿਆਣੇ ਦੀ ਇਲੈਕਸ਼ਨ ਨਹੀਂ ਗੀ, ਆਉਣ ਵਾਲੀ ਜਿਹੜੀ ਅਸੈਂਬਲੀ ਇਲੈਕਸ਼ਨ ਵੀ ਡਿਊ ਆ, ਉਹਦਾ ਜਿਹੜਾ ਪ੍ਰੋਸੈਸ ਆ ਤੁਸੀਂ ਸਮਝੋ ਸ਼ੁਰੂ ਹੀ ਹੋ ਚੁੱਕਿਆ। ਸੋ ਹੁਣ ਡੀਂਗਾਂ ਮਾਰਨ ਨਾਲੋਂ ਅਸੀਂ ਸਰਕਾਰ ਨੂੰ ਕਹਿੰਦੇ ਆ ਸਾਨੂੰ ਬੁਲਾਓ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੋ, ਨਹੀਂ ਤਾਂ ਅੰਜਾਮ ਭੁਗਤਣ ਲਈ ਤਿਆਰ ਹੋ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਲਰਾਜ ਸਿੰਘ।
ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਏਕਾ ਤਾਂ ਚਲੋ ਨਜ਼ਰ ਆ ਰਿਹਾ, ਪਰ ਫਿਰ ਵੀ ਸਰਕਾਰ ਜਮਾਂ ਬਿਲਕੁਲ ਜਦੋਂ ਟੈਨਿਓਰ ਖਤਮ ਹੋਣ ਵਾਲਾ ਹੁੰਦਾ ਉਦੋਂ ਹੀ ਸੀਰੀਅਸ ਲੈਂਦੀ ਜਿਹੜੀਆਂ ਤੁਹਾਡੀਆਂ ਮੰਗਾਂ ਹੁੰਦੀਆਂ ਨੇ, ਉਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਨਾਲ ਇਗਨੋਰ ਕਿਉਂ ਕੀਤਾ ਜਾਂਦਾ?
ਦੇਖੋ, ਜਦੋਂ ਸਰਕਾਰ ਬਣਦੀ ਹੈ ਜੀ, ਉਹਦੇ ਵਿੱਚ ਆਸ ਹੁੰਦੀ ਹੈ ਮੁਲਾਜ਼ਮਾਂ ਨੂੰ ਵੀ ਇਹ ਸਰਕਾਰ ਆਈ ਹੈ, ਹੁਣ ਸਾਡਾ ਸਾਲ ਬਾਅਦ 6 ਮਹੀਨੇ ਬਾਅਦ ਸੁਣੇਗੀ, ਪਰ ਸਰਕਾਰ ਤਾਂ ਹੁਣ ਲਾਸਟ ਸਾਹਾਂ 'ਤੇ ਪਹੁੰਚ ਚੁੱਕੀ ਹੈ। ਇਸ ਕਰਕੇ ਸਾਨੂੰ ਬਾਹਰ ਨਿਕਲਣਾ ਜ਼ਰੂਰੀ ਸਮਝਿਆ ਗਿਆ, ਕਿਉਂਕਿ ਜੇ ਸਰਕਾਰ ਨੂੰ ਨਾ ਜਗਾਇਆ ਗਿਆ ਇਹ ਤਾਂ ਸੁੱਤੀ ਪਈ ਰਹੇਗੀ। ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਜ਼ਿਆਦਾ ਮੰਗਾਂ। ਮੈਂ ਕਲਾਸ 4, ਸਾਡੀ ਕਲਾਸ 4 ਦੀ ਭਰਤੀ ਇਹਨਾਂ ਨੇ ਕੱਢੀ ਐਸਐਸ ਬੋਰਡ ਦੇ ਥਰੂ, ਉਹ ਸਾਨੂੰ ਨਹੀਂ ਪਤਾ ਲੱਗਿਆ ਵੀ ਉਹਦਾ ਕੀ ਘਾਲਾ ਮਾਲਾ ਹੋਇਆ, ਕੀ ਹੋਇਆ, ਉਹ ਭਰਤੀ ਹੁਣ ਤੱਕ ਭਰਤੀ ਨਹੀਂ ਹੋਈ। ਸਕੱਤਰ ਦੇ ਵਿੱਚ ਕਿਸੇ ਟਾਈਮ 800 ਸੇਵਾਦਾਰ ਹੁੰਦਾ ਸੀ, ਅੱਜ 110 ਵੀ ਨਹੀਂ ਹੈਗਾ ਜੇ ਮੰਨਿਆ ਜਾਵੇ। ਸਾਡੇ ਡੀਏ ਦੇ ਕਿਸ਼ਤਾਂ, ਹੋਰ ਸਾਡਾ ਬਕਾਇਆ ਸਾਰਾ ਕੁਛ ਇਹਨਾਂ ਕੋਲ ਪੈਂਡਿੰਗ ਪਿਆ। ਜਦ ਇਹਨਾਂ ਦੇ ਮੰਤਰੀ ਜਿਹੜੇ ਅੱਜ ਸੀਟਾਂ 'ਤੇ ਬੈਠੇ ਆ, ਉਹ ਸਾਡੇ ਰੈਲੀਆਂ 'ਚ ਆ ਕੇ ਕਾਂਗਰਸ ਦੇ ਟਾਈਮ ਸਾਡੀ ਰੈਲੀਆਂ 'ਚ ਬਹਿੰਦੇ ਸੀ, ਉਹ ਕਹਿੰਦੇ ਤੁਹਾਡੇ ਮੰਗਾਂ ਜਾਇਜ਼ ਹੈ, ਪਰ ਉਹ ਜੇ ਜਾਇਜ਼ ਮੰਗਾਂ ਸੀ ਅੱਜ ਨਜਾਇਜ਼ ਕਿੱਦਾਂ ਹੋ ਗਈਆਂ? ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਸਭ ਨੂੰ, ਵੀ ਅਸੀਂ ਮੇਨ ਦਫ਼ਤਰ ਸਕੱਤਰੇ ਦੇ ਵਿੱਚ ਬੈਠੇ ਆ, ਇੱਕ ਸਾਡਾ ਪਰਿਵਾਰ ਹੈ, ਸਾਡਾ ਘਰ ਹੈ। ਜਾਂ ਸਾਡਾ ਮੁਖੀਆ ਸਾਨੂੰ ਨਹੀਂ ਮਿਲਦਾ ਫਿਰ ਬੱਚਿਆਂ ਦਾ ਰੌਲਾ ਪਾਉਣਾ ਹੀ ਹੈ, ਉਹਨਾਂ ਦਾ ਬਾਹਰ ਆਉਣਾ ਹੀ ਹੈ। ਇਹੀ ਸਾਡੇ ਘਰ ਦੀ ਗੱਲਬਾਤ ਹੁੰਦੀ ਹੈ, ਜਾਂ ਘਰ 'ਚ ਪਿਓ ਨਹੀਂ ਸੁਣਦਾ ਫਿਰ ਬੱਚੇ ਬਾਗੀ ਹੋ ਜਾਂਦੇ ਆ। ਇਸ ਕਰਕੇ ਇਹ ਜਿਹੜੀ ਸਾਡੀ ਗੱਲ ਹੈ, ਇਹ ਸੀਐਮ ਸਾਹਿਬ ਵੱਲੋਂ ਨਹੀਂ ਸੁਣੀ ਜਾਂਦੀ ਤੇ ਮੁਲਾਜ਼ਮ ਬਾਗੀ ਹੋ ਕੇ ਇਹਦੇ ਵੱਲ ਤੁਰੇ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਛੇਤੀ ਛੇਤੀ ਬੁਲਾਓ, ਮੀਟਿੰਗ ਦਿਓ ਤੇ ਸਾਡੀਆਂ ਮੰਗਾਂ ਸੁਣੋ।
ਸਾਹਿਲ ਜੀ, ਤੁਸੀਂ ਦੱਸੋ, ਜਿਵੇਂ ਇੱਕ ਪਾਸੇ ਕੈਬਨਿਟ ਮੀਟਿੰਗਸ ਚੱਲ ਰਹੀਆਂ ਨੇ, ਰੋਜ਼ ਨਵੇਂ ਐਲਾਨ ਕੀਤੇ ਜਾਂਦੇ ਨੇ, ਕੱਲ੍ਹ ਹੀ ਐਸਸੀ ਪਰਿਵਾਰਾਂ ਲਈ ਐਲਾਨ ਕੀਤਾ। ਸੋ ਸੀਐਮ ਸਾਹਿਬ ਇਸ ਤਰ੍ਹਾਂ ਦੇ ਨਾਲ ਉਹ ਗੱਲਾਂ ਕਰ ਰਹੇ ਨੇ ਕਿ ਅਸੀਂ ਜੋ ਵਾਅਦੇ ਕੀਤੇ ਸੀਗੇ, ਹਰੇਕ ਵਰਗਾਂ ਨੂੰ ਅਸੀਂ ਖੁਸ਼ ਕਰਨ ਦੇ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਫਾਇਦਾ ਦੇਣ ਦੀ ਗੱਲ ਕੀਤੀ ਸੀ ਤੇ ਅਸੀਂ ਸਾਰੇ ਵਾਅਦੇ ਪੂਰੇ ਕਰ ਰਹੇ ਹਾਂ। ਤੁਹਾਡੇ ਇਹਨਾਂ ਸੰਘਰਸ਼ਾਂ ਨੂੰ ਵੇਖ ਕੇ ਲੱਗਦਾ ਨਹੀਂ?
ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਐਕਚੁਅਲੀ ਜਿਹੜਾ ਤੁਹਾਡਾ ਸਵਾਲ ਹੈ ਨਾ ਜੀ, ਉਹਦੇ 'ਚ ਹੀ ਜਵਾਬ ਹੈ। ਇਹਨਾਂ ਨੇ ਕੀ ਕਰਿਆ, ਜਦੋਂ ਆਮ ਆਦਮੀ ਪਾਰਟੀ ਆਈ, ਅਸੀਂ ਬਹੁਤ ਚਾਵਾਂ ਨਾਲ ਲੈ ਕੇ ਆਏ, ਅਸੀਂ ਆਪ ਆਪਦੇ ਪਰਿਵਾਰਾਂ ਨੂੰ ਲੈ ਕੇ, ਇਕੱਠ ਨੂੰ ਲੈ ਕੇ ਵੋਟਾਂ ਪਵਾਈਆਂ ਵੀ ਸਾਡੀ ਪਾਰਟੀ ਹੈ। ਪਰ ਅੱਜ ਤੱਕ ਸੈਕਟਰੀਏਟ ਦੇ ਦਫ਼ਤਰ ਨੂੰ, ਸੈਕਟਰੀਏਟ ਆਫਿਸ ਦੀ ਜਿਹੜੀ ਐਸੋਸੀਏਸ਼ਨ ਹੈ, ਉਹਨੂੰ ਇੱਕ ਵੀ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਸੀਐਮ ਸਾਹਿਬ ਨੇ। ਹੁਣ ਇਹਨਾਂ ਨੇ ਕੀ ਹੈ, ਐਡਵਰਟਾਈਜ਼ਮੈਂਟ ਪਹਿਲਾਂ ਤਾਂ ਕਰਦੇ ਸੀ ਵੀ ਅਸੀਂ ਇੱਕ ਫਲਾਣੀ ਫਰਮ ਦੇ ਰੂਲ ਬਣਾ ਤੇ ਉਹਦੀ ਐਡਵਰਟਾਈਜ਼ਮੈਂਟ ਹੋਰਡਿੰਗ ਆਪਾਂ ਦੇਖਦੇ ਸੀ। ਹੁਣ ਇਹਨਾਂ ਨੇ ਇੱਕ ਨਵਾਂ ਤਰੀਕਾ ਅਪਣਾ ਲਿਆ ਜੀ। ਹੁਣ ਕੋਈ ਵੀ ਕੋਰਟ ਕੇਸ ਜਦੋਂ ਮੁਲਾਜ਼ਮ ਜਿੱਤ ਜਾਂਦੇ ਨੇ, ਉਹਨੂੰ ਐਡਵਰਟਾਈਜ਼ ਕਰ ਦਿੰਦੇ ਨੇ ਵੀ ਸਰਕਾਰ ਨੇ ਇਹਨਾਂ ਨੂੰ ਫਲਾਣੀ ਚੀਜ਼ ਦੇਤੀ। ਹੁਣ ਉਦਾਹਰਨ ਦੇ ਤੌਰ ਤੇ ਦੇਖੋ, ਹੁਣ 15 ਦਿਨ ਪਹਿਲਾਂ ਜਿਹੜੇ 2004 ਤੋਂ ਪਹਿਲਾਂ ਦੇ ਭਰਤੀ ਬਾਅਦ 'ਚੋਂ ਹੋਏ ਨੇ, ਪਰ ਪਹਿਲਾਂ ਕੋਈ ਨੋਟੀਫਿਕੇਸ਼ਨ ਨਿਕਲੀ ਸੀਗੀ, ਉਹ ਮੁਲਾਜ਼ਮਾਂ ਦਾ ਕੋਰਟ ਦਾ ਫੈਸਲਾ ਸੀ ਵੀ ਇਹਨਾਂ ਨੂੰ ਪੁਰਾਣੀ ਪੈਨਸ਼ਨ ਦਿਓ। ਉਹ ਰੂਲ ਇਹਨਾਂ ਨੇ ਸੋਧ ਕੇ ਐਡਵਰਟੀਜ਼ਮੈਂਟ ਆਪਣੀ ਕਰਤੀ ਵੀ ਅਸੀਂ ਇਹਨਾਂ ਨੇ ਪੁਰਾਣੀ ਪੈਨਸ਼ਨ ਲਾਗੂ ਕਰੀ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਮੁਲਾਜ਼ਮਾਂ ਨੂੰ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਮੰਗ ਪੁਰਾਣੀ ਪੈਨਸ਼ਨ ਨਹੀਂ ਹੈਗੀ। ਪੁਰਾਣੀ ਪੈਨਸ਼ਨ ਸਾਨੂੰ ਆਲਰੇਡੀ ਮਿਲ ਚੁੱਕੀ ਹੈ 18/11/2022 ਦੀ ਚਿੱਠੀ ਨਾਲ। ਸਾਡੇ ਜਿਹੜੀ ਮੰਗ ਹੈ SOP ਜਾਰੀ ਕਰਨ ਦੀ, ਨਾ ਕਿ ਪੁਰਾਣੀ ਪੈਨਸ਼ਨ ਦੀ। ਪੁਰਾਣੀ ਪੈਨਸ਼ਨ 'ਚ ਅਸੀਂ ਹੈਗੇ ਹਾਂ, SOP ਬਣ ਜਾਣਗੇ, ਸਾਡੇ ਜਿਹੜੇ ਖਾਤੇ ਨੇ ਉਹ ਖੁੱਲ੍ਹ ਜਾਣਗੇ, ਜਿਹੜੇ ਪੁਰਾਣੇ ਖਾਤੇ ਨੇ ਉਹ ਬੰਦ ਹੋ ਜਾਣਗੇ। ਠੀਕ ਹੈ, ਜਿੱਥੋਂ ਤੱਕ ਗੱਲ ਹੈ ਹੋਰ ਮੰਗਾਂ ਦੀ, ਹੁਣ ਜਿਹੜੇ ਨਵੇਂ ਬੱਚੇ ਆ ਰਹੇ ਨੇ, ਹੁਣ ਨਵੇਂ ਬੱਚਿਆਂ ਨਾਲ ਧੱਕਾ ਹੋ ਰਿਹਾ। ਹੁਣ ਠੀਕ ਹੈ, ਇਹ ਬਹੁਤ ਸਾਰੀਆਂ ਐਡਵਰਟੀਜ਼ਮੈਂਟਾਂ ਕੱਢ ਰਹੇ ਨੇ, ਭਰਤੀ ਹੋ ਰਹੇ ਨੇ, ਪਰ ਉਹ ਬੱਚੇ ਜਿਹੜੇ ਭਰਤੀ ਹੋ ਰਹੇ ਨੇ, ਆਹ ਦੇਖੋ ਤੁਸੀਂ ਇੱਧਰ ਕੱਟ ਕੈਮਰਾ ਘੁਮਾ ਕੇ ਦੇਖੋ, ਜਿੰਨੇ ਸਾਰੇ ਖੜ੍ਹੇ ਆ, ਇਹਨਾਂ ਦੇ ਜਦੋਂ ਇਹ ਭਰਤੀ ਹੋਏ ਨੇ, ਪੰਜਾਬ ਸਿਵਲ ਸੈਕਟਰੀਏਟ ਦੇ ਰੂਲ ਹੀ ਨਹੀਂ ਕਹਿੰਦੇ ਸੀ ਵੀ ਇਹਨਾਂ ਤੇ ਸੱਤਵਾਂ ਪੇ ਕਮਿਸ਼ਨ ਸੈਂਟਰ ਦਾ ਲਾਗੂ ਹੋਣਾ। ਜਿਹੜੇ ਰੂਲ ਸੀਗੇ ਸੈਕਟਰੀਏਟ ਦੇ, ਉਹ ਇਹ ਚੀਜ਼ ਕਹਿ ਰਹੇ ਸੀ ਵੀ ਇਹਨਾਂ ਤੇ ਪੰਜਵਾਂ ਪੇ ਕਮਿਸ਼ਨ, ਛੇਵਾਂ ਪੇ ਕਮਿਸ਼ਨ ਲਾਗੂ ਹੋਊਗਾ। ਇਹ ਵਿਚਾਰੇ ਪਹਿਲਾਂ ਹਾਈ ਕੋਰਟ ਚੋਂ ਜਿੱਤੇ, ਫਿਰ ਸੁਪਰੀਮ ਕੋਰਟ ਤੋਂ ਜਿੱਤੇ। ਇਹਨਾਂ ਨੂੰ ਐ ਹੋ ਗਿਆ ਵੀ ਸਾਡੇ ਤੇ ਹੁਣ ਪੁਰਾਣੇ ਸਕੇਲ ਲਾਗੂ ਹੋ ਜਾਣਗੇ, ਪਰ ਇਮੀਡੀਏਟ ਉਸ ਤੋਂ 2 ਦਿਨਾਂ ਬਾਅਦ ਇੱਕ FD ਚਿੱਠੀ ਜਾਰੀ ਕਰਦਾ ਵੀ ਜਿਹੜੇ ਇਹਨਾਂ ਦੇ ਸਕੇਲ ਨੇ ਉਹ ਰੈਟਰੋਸਪੈਕਟਿਵਲੀ, ਮਤਲਬ ਪਿਛਲੀ ਡੇਟ ਤੋਂ ਇਹਨਾਂ ਤੇ ਜਾਰੀ ਕੀਤੇ ਜਾਂਦੇ। ਯਾਨੀ ਕਿ ਇਹੋ ਜਿਹੀਆਂ ਨੀਤੀਆਂ ਤੇ ਸਰਕਾਰ ਆਈ ਹੋਈ ਹੈ ਵੀ ਸਿਰਫ ਐਡਵਰਟੀਜ਼ਮੈਂਟ ਕਰ ਰਹੀ ਹੈ, ਪਰ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ। ਅਸੀਂ ਬਹੁਤ ਨਿਰਾਸ਼ ਹਾਂ, ਬਹੁਤ ਦੁਖੀ ਹਾਂ ਆਮ ਆਦਮੀ ਪਾਰਟੀ ਸਰਕਾਰ।
ਜੀ ਮੈਮ, ਤੁਸੀਂ ਦੱਸੋ ਕਿੰਨੀ ਕੁ ਦਿੱਕਤਾਂ ਆ ਰਹੀਆਂ ਨੇ, ਜਿਵੇਂ ਇੰਨਾ ਜਿਹੜਾ ਜਦੋਂ ਬਕਾਇਆ ਜੁੜ ਜਾਂਦਾ ਤੇ ਐਕਸਪੈਕਟੇਸ਼ਨ ਹੁੰਦੀ ਹੈ ਕਿ ਸ਼ਾਇਦ ਆਹ ਸਰਕਾਰ ਆਊਗੀ ਤਾਂ ਸਾਡਾ ਇੰਨਾ ਬਕਾਇਆ ਆ ਜਾਊਗਾ, ਉਸ ਤੋਂ ਬਾਅਦ ਉਸ ਤਰ੍ਹਾਂ ਦੇ ਨਾਲ ਸੁਪਨੇ ਵੀ ਬੰਦਾ ਸਿਰਜ ਲੈਂਦਾ। ਸੋ ਤੁਹਾਨੂੰ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ?
ਸਤਿ ਸ਼੍ਰੀ ਅਕਾਲ ਜੀ, ਮੈਂ ਅਲਕਾ ਚੋਪੜਾ, ਜੁਆਇੰਟ ਐਕਸ਼ਨ ਕਮੇਟੀ ਦੇ ਵਿੱਚ ਜਨਰਲ ਸੈਕਟਰੀ ਹਾਂ। ਸਰ, ਮੈਂ ਤੁਹਾਨੂੰ ਇਹਦੇ ਦੱਸਣਾ ਚਾਹਾਂਗੀ ਕਿ ਦਿੱਕਤਾਂ ਕੀ ਨਹੀਂ ਆ ਰਹੀਆਂ। ਤੁਹਾਨੂੰ ਵੀ ਜਿਸ ਤਰ੍ਹਾਂ ਪਤਾ ਹੈ, ਮਹਿੰਗਾਈ ਦਾ ਦੌਰ ਹੈ ਔਰ ਮਹਿੰਗਾਈ ਦੇ ਦੌਰ ਦੇ ਵਿੱਚ ਮਹਿੰਗਾਈ ਸਾਡੇ ਕੋਲ ਇਹ ਨਹੀਂ ਪੁੱਛਦੀ ਭਾਈ ਤੁਹਾਨੂੰ ਡੀਏ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਪਰ ਮਹਿੰਗਾਈ ਦਿਨ ਬ ਦਿਨ ਵੱਧ ਰਹੀ ਹੈ। ਤੁਸੀਂ ਸਬਜ਼ੀ ਲੈਣ ਜਾਓ ਤੇ ਸਬਜ਼ੀ ਨੂੰ, ਗੋਭੀ ਨੂੰ ਹੀ 90 ਰੁਪਏ ਕਿਲੋ ਮਿਲ ਰਹੀ ਹੈ। ਪੈਟਰੋਲ ਲੈਣ ਜਾਓ, ਉਹ ਵੀ 95 ਰੁਪਏ ਲੀਟਰ ਹੈ। ਹਰ ਚੀਜ਼ ਮਹਿੰਗੀ ਹੈ, ਹਰ ਚੀਜ਼ ਮਹਿੰਗੀ ਹੈ। ਮੈਨੂੰ ਜੀ WhatsApp ਤੇ ਮੈਸੇਜ ਆ ਰਹੇ ਨੇ, ਲਕਸ਼ਿਤਾ ਦੇ ਸੇਲ ਲੱਗ ਗਈ, ਬੀਬਾ ਦੇ, W ਦੇ ਸੇਲ ਲੱਗ ਗਈ। ਸਾਨੂੰ ਕੁੜੀਆਂ ਨੂੰ ਕੀ ਹੁੰਦਾ, ਚਾਅ ਹੁੰਦਾ ਹੈ ਕਿ ਸਾਡਾ ਡੀਏ ਮਿਲੇ ਔਰ ਅਸੀਂ ਵੀ ਜਾ ਕੇ ਇੱਕ ਆਪਣਾ ਸੂਟ ਲੈ ਆਈਏ। ਪਰ ਕੀ ਕਰੇ, ਕੀ ਕਰੇ ਮੁਲਾਜ਼ਮ? ਅੱਜ ਦੀ ਤਰੀਕ ਦੇ ਵਿੱਚ ਅੱਜ ਜੋ ਸਮੇਂ ਚੱਲ ਰਿਹਾ, ਉਹ ਘਰ ਦੀ ਰੋਟੀ ਸਬਜ਼ੀ ਬਣਾਵੇ ਕਿ ਆਪਣੇ ਸੂਟ ਲੈ ਕੇ ਆਵੇ? ਇਹ ਹਰ ਇੱਕ ਵਾਸਤੇ ਦਿੱਕਤ ਹੈ, ਇੱਕ ਫੀਮੇਲ ਵਾਸਤੇ ਨਹੀਂ। ਜਿਹੜੇ ਮੁਲਾਜ਼ਮ ਮੇਰੇ ਵੀਰ ਵੀ ਇੱਥੇ ਕੰਮ ਕਰ ਰਹੇ ਨੇ, ਉਹਨਾਂ ਨੇ ਵੀ ਪਰਿਵਾਰ ਦੀਆਂ ਜ਼ਰੂਰਤਾਂ, ਆਪਣੇ ਮਾਪੇ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ। ਬਕਾਏ ਦੀ ਗੱਲ ਦੇਖ ਲਓ, ਲੱਖਾਂ ਰੁਪਇਆ ਸਾਡਾ ਬਕਾਇਆ ਹੋ ਗਿਆ। ਅਸੀਂ ਇਹਨਾਂ ਨੂੰ ਲੈ ਕੇ ਆਏ, ਜਿਤਾ ਕੇ ਲੈ ਕੇ ਆਏ, ਆਪਣੇ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਇੰਸਪਾਇਰ ਕੀਤਾ, ਮੋਟੀਵੇਟ ਕੀਤਾ, ਇਹ ਆਪਕੀ ਸਰਕਾਰ ਹੈ, ਇਹ ਹਮਾਰੀ ਸਰਕਾਰ ਹੈ। ਬੜੇ ਚਾਅ ਨਾਲ ਲਿਆਏ ਕਿ ਨਹੀਂ ਮੰਮੀ, ਇਹ ਹਮਾਰੀ ਆਪਕੀ ਆਪਣੀ ਸਰਕਾਰ ਹੈ। ਬੜੇ ਚਾਵਾਂ ਦੇ ਨਾਲ ਸੋਚ ਸਮਝ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਕਿ ਆਮ ਆਦਮੀ ਦੇ ਦੁੱਖਾਂ ਨੂੰ, ਤਕਲੀਫਾਂ ਨੂੰ ਸਮਝੇਗੀ, ਪਰ ਇਹਨਾਂ ਨੇ ਕੁਝ ਸੁੱਧ ਬੁੱਧ ਨਹੀਂ ਲਿੱਤੀ। FM ਸਾਹਿਬ ਸਾਡੇ ਨਾਲ ਜਦੋਂ ਉਹ ਪਾਰਟੀ 'ਚ ਨਹੀਂ ਸੀ ਤਾਂ ਵੀ ਸਾਡੇ ਨਾਲ ਰੈਲੀਆਂ 'ਚ, ਪਟਿਆਲੇ ਹੋਈ ਰੈਲੀ ਵਿੱਚ, ਮਹਾ ਰੈਲੀ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਬੈਠੇ। ਸਾਨੂੰ ਕਹਿੰਦੇ, ਨਹੀਂ, ਤੁਹਾਡਾ ਦੁੱਖ ਦਰਦ ਤਕਲੀਫ ਸਾਡਾ ਹੈ, ਮੁਲਾਜ਼ਮਾਂ ਦਾ ਜੋ ਤਕਲੀਫ ਉਹ ਸਾਡੀ ਹੈ। ਉਹਨਾਂ ਨੇ ਸਮਝੀ। ਅਸੀਂ ਮੁਲਾਜ਼ਮ ਆ ਗਏ ਇਸ ਭੁਲੇਖੇ ਦੇ ਵਿੱਚ ਕਿ ਇਹ ਸਾਡੇ ਮੁਲਾਜ਼ਮਾਂ ਦੀ ਤਕਲੀਫ ਸਮਝ ਰਹੇ ਹੈ। ਭਈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਐਵੇਂ ਨਹੀਂ ਹੈ, ਬਹੁਤ ਚੰਗੀ ਸਰਕਾਰ ਹੈ। ਇਸ ਲਈ ਅਸੀਂ ਹਰ ਇੱਕ ਨੂੰ, ਆਪਣੇ ਆਂਢੀ ਗੁਆਂਢੀਆਂ ਤੱਕ ਨੂੰ ਵੀ ਪ੍ਰੇਰਿਤ ਕੀਤਾ, ਨਹੀਂ, ਵੋਟ ਜ਼ਰੂਰ ਪਾਣੀ ਹੈ, ਵੋਟ ਜ਼ਰੂਰ ਪਾਣੀ ਹੈ। ਤਾਈਓ ਇਹ ਰਵਾਇਤੀ ਪਾਰਟੀਆਂ ਨੂੰ ਹਰਾ ਕੇ ਇੰਨੀ ਵਧੀਆ, ਇੰਨੀ ਵਧੀਆ, ਇੰਨੇ ਜ਼ਿਆਦਾ ਵੋਟਾਂ ਦੇ ਨਾਲ ਉਹ ਜਿੱਤ ਪਾਏ, ਜਿਹੜਾ ਕਿ ਅੱਜ ਤੱਕ ਮਤਲਬ ਰਿਕਾਰਡ ਤੋੜ ਸੀ ਇਹਨਾਂ ਦੀ ਜਿੱਤ। ਤੁਸੀਂ ਹਰ ਇੱਕ ਜਾਣਦਾ ਹੈ, ਰਿਕਾਰਡ ਤੋੜ ਜਿੱਤ ਸੀ, ਇੰਨੀਆਂ ਸੀਟਾਂ ਤੇ ਇੰਨੇ ਵਧੀਆ ਬਹੁਮਤ ਨਾਲ ਜਿੱਤਣਾ। ਪਰ ਹੋਇਆ ਕੀ? ਸਾਨੂੰ ਅੱਜ ਫੇਰ ਮਿੰਨੀ ਸੈਕਟਰੀਏਟ ਦੇ ਗਲਿਆਰਾ ਵਿੱਚ ਖੜੇ ਹੋ ਕੇ ਕੀ ਕਹਿਣਾ ਪੈ ਰਿਹਾ? ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੋਖੇ 'ਚ ਰੱਖਿਆ ਜਾ ਰਿਹਾ ਸਰਕਾਰ ਵੱਲੋਂ। ਮੈਂ ਸਰਕਾਰ ਨੂੰ ਬੇਨਤੀ ਕਰਦੀ ਹਾਂ, ਮੁਲਾਜ਼ਮਾਂ ਵੱਲੋਂ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜੋ ਸੋਚ ਸਮਝ ਕੇ ਅਸੀਂ ਤੁਹਾਨੂੰ ਲੈ ਕੇ ਆਏ ਸੀ, ਉਹਨਾਂ ਮੁੱਦਿਆਂ ਤੇ ਖਰੇ ਉਤਰੋ।
ਮੁਲਾਜ਼ਮਾਂ ਦੀ ਦੁੱਖ ਤਕਲੀਫ ਸਮਝੋ। ਤੁਹਾਡੇ ਵੀ 5 ਸਾਲ ਪੂਰੇ ਹੋਣ ਵਾਲੇ ਨੇ, ਅੱਗੇ ਆਉਣ ਵਾਲਾ ਟਾਈਮ ਵੀ ਦੇਖਣਾ ਹੈ। ਵੈਸੇ ਤਾਂ ਚਲੋ ਲੁਧਿਆਣੇ ਦੀ ਵੋਟਾਂ ਵੀ ਆ ਰਹੀਆਂ, ਲੁਧਿਆਣੇ ਦੀ ਵੋਟਾਂ ਹੀ ਨਹੀਂ, ਉਸ ਤੋਂ ਬਾਅਦ ਅਗਲਾ ਫੇਰ ਵੀ ਆਣਾ, 5 ਸਾਲਾਂ ਬਾਅਦ ਫੇਰ ਵੋਟਾਂ ਹੋਣੀਆਂ ਨੇ। ਅਰੇ ਜੇ ਉਹਨਾਂ 'ਚ ਫੇਰ ਉਹ ਜਿੱਤਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਸਾਡੇ ਮੁਲਾਜ਼ਮਾਂ ਦੀ ਦੁੱਖ ਤਕਲੀਫ ਸਮਝਣੀ ਪਏਗੀ, ਆਮ ਆਦਮੀ ਦੀ ਤਕਲੀਫ ਸਮਝਣੀ ਪਏਗੀ। ਅਸੀਂ ਮੁਫਤ ਦਾ ਰਾਸ਼ਨ ਦੇਣ ਵਾਸਤੇ ਨਹੀਂ ਲੈ ਕੇ ਆਏ ਸਰਕਾਰ ਨੂੰ, ਅਸੀਂ ਸਰਕਾਰ ਨੂੰ ਲੈ ਕੇ ਆਏ ਆਮ ਆਦਮੀ ਦੀ ਤਕਲੀਫ ਸਮਝਣ ਲਈ। ਔਰ ਮੇਰੀ ਮੁੜ ਮੁੜ ਕੇ ਹੱਥ ਜੋੜ ਕੇ ਇਹੋ ਬੇਨਤੀ ਹੈ, ਜਿਹੜੀ ਅਸੀਂ ਫੁੱਲਾਂ ਦੀ ਵਰਸ਼ਾ ਕਰਕੇ ਤੁਹਾਨੂੰ ਲਿਆਏ ਆ, ਉਹਨਾਂ ਤੇ ਖਰੇ ਉਤਰੋ, ਉਹਨਾਂ ਤੇ ਖਰੇ ਉਤਰੋ। ਧੰਨਵਾਦ।
ਸੋ ਗੱਲਬਾਤ ਕਰ ਰਹੇ ਸੀਗੇ ਮੁਲਾਜ਼ਮ ਆਗੂਆਂ ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਨਾਲ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ ਨੇ ਤੇ ਕਿਵੇਂ ਬਾਕੀ ਸਰਕਾਰਾਂ ਨੇ ਜੋ ਕੁਝ ਕੀਤਾ ਸੀਗਾ, ਉਸੇ ਤਰ੍ਹਾਂ ਦਾ ਜਿਹੜਾ ਰਵੱਈਆ ਉਹਨਾਂ ਨੂੰ ਮੌਜੂਦਾ ਸਰਕਾਰ 'ਚ ਦੇਖਣ ਨੂੰ ਮਿਲ ਰਿਹਾ। ਸੋ ਇਸ ਕਰਕੇ ਉਹ ਮਜਬੂਰ ਨੇ ਸਰਕਾਰ ਦੇ ਖਿਲਾਫ ਮਹਾਰੈਲੀਆਂ ਜਿਹੜੀਆਂ ਕਰਨ ਦੇ ਲਈ। ਤੇ 18 ਤਰੀਕ ਇਹਨਾਂ ਨੇ ਦੱਸੀ ਹੈ ਕਿ 18 ਤਰੀਕ ਨੂੰ ਵੱਡੀ ਰੈਲੀ ਕਰਕੇ ਮੁਲਾਜ਼ਮ ਆਪਣੀ ਜਿਹੜੀ ਸ਼ਕਤੀ ਦਾ ਪ੍ਰਦਰਸ਼ਨ ਉਹ ਕਰਨ ਜਾ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.